ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ, ਡੀਜੀਪੀ ਸਾਹਿਬ ਦੀਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਾਰੀਆਂ ਜਿਹੜੀਆਂ ਇਹ ਹਦਾਇਤਾਂ ਹੈਗੀਆਂ ਕਿ ਨਸ਼ੇ ਦਾ ਜਿਹੜਾ ਹੈਗਾ, ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਨਹੀਂ ਚੱਲਣ ਦਿੱਤਾ ਜਾਊਗਾ। ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈਗੀ ਹੈ ਉਹ ਲਗਾਤਾਰ ਚੱਲ ਰਹੀ ਹੈ, ਚਾਹੇ ਉਹ ਐਫ ਆਈ ਆਰ ਦਰਜ ਤੱਕ ਹੈ ਤੇ ਚਾਹੇ ਉਹ ਇਹਨਾਂ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਲੈਂਦੇ ਹਾਂ ਅਸੀਂ, ਜਾਂ ਫਿਰ ਜੋ ਨਸ਼ੇ ਦੇ ਜਿਹੜੇ ਅ, ਕਹਿ ਲਓ ਮਰੀਜ਼ ਬਣ ਜਾਂਦੇ ਨੇ, ਉਹਨਾਂ ਦਾ ਇਲਾਜ ਵੀ ਕਰਵਾਇਆ ਜਾ ਰਿਹਾ ਹੈ। ਉਸੇ ਤਹਿਤ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਆ, ਜਿਹੜੇ ਨਸ਼ੇ ਦੇ ਸਮਗਲਰ ਨੇ, ਜਿਹੜੇ ਨਸ਼ਾ ਵੇਚ-ਵੇਚ ਆਪਦੀਆਂ ਪ੍ਰਾਪਰਟੀਆਂ ਇਕੱਠੀਆਂ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ, ਉਹਦੇ ਸਬੰਧ ਦੇ ਵਿੱਚ ਇਹ ਇੱਕ ਘਰ ਹੈਗਾ ਜਿਹੜਾ ਗੁਰਜੀਤ ਸਿੰਘ ਦਾ ਘਰ ਹੈ। ਇਹ ਗੁਰਜੀਤ ਸਿੰਘ ਪੁੱਤਰ ਮਹਿੰਦਰ ਸਿੰਘ, ਇਹ ਕੋਠੇ ਗੁਰੂ ਦਾ ਵਾਸੀ ਹੈ ਤੇ ਇਹਦਾ ਬੇਟਾ ਹੈਗਾ ਵਰਿੰਦਰਜੀਤ ਸਿੰਘ ਉਰਫ ਬਿੰਦਾ। ਤੇ ਇਹਨਾਂ ਦਾ ਜਿਹੜਾ ਹੈਗਾ, ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ, ਯਾਨੀ ਕਿ ਬਹੁਤ ਹੈਵੀ ਰਿਕਵਰੀ ਹੈ ਜਿਹੜੀ ਨਾਰਕੋਟਿਕ ਡਰੱਗ ਦੀ, ਨਸ਼ਿਆਂ ਦੀ, ਉਹਦੇ ਇਹਨਾਂ ਦੇ ਉੱਤੇ ਐਫ ਆਈ ਆਰਸ ਦਰਜ ਹੋਈਆਂ ਵੀਆਂ ਨੇ। ਜਿਸ ਤਰ੍ਹਾਂ ਅ, ਗੁਰਜੀਤ ਸਿੰਘ ਹੈ, ਗੁਰਜੀਤ ਸਿੰਘ ਦੇ ਉੱਤੇ ਇੱਕ ਚਾਲੀ ਹਜ਼ਾਰ ਟ੍ਰੈਮਾਡੋਲ ਟੈਬਲੇਟਸ ਦਾ ਤੇ ਪਲੱਸ ਪੰਜ ਸੌ ਨੱਬੇ ਵਾਇਲਸ ਆਫ ਬਲੂਰੈਕਸ ਕਫ ਸਿਰਪ ਦੀਆਂ ਅ, ਮੁਕੱਦਮਾ ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੂੰ ਦਸ ਸਾਲ ਦੀ ਸਜ਼ਾ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਵੱਲੋਂ ਸੁਣਾਈ ਗਈ ਸੀਗੀ। ਤੇ ਉਹਦੇ ਵਿੱਚ ਜਿਹੜਾ ਹੈਗਾ ਇਹਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕੀਤੀ, ਇਹਦੀ ਤੇ ਇਹਦੇ ਬੇਟੇ ਦੀ, ਜਿਹਦੇ ਵਿੱਚ ਜਿਹੜਾ ਇੱਕ ਆਹ ਘਰ ਜਿੱਥੇ ਆਪਾਂ ਖੜੇ ਆ, ਇਹ ਅ, ਜਿਹੜਾ ਹੈਗਾ ਫਰੀਜ਼ ਕੀਤਾ ਜਾਂਦਾ ਹੈ। ਤੇ ਜੀ ਇੱਕ ਇਹਦੇ ਨਾਲ ਹੈਗਾ ਐਨੀਮਲ ਸ਼ੈਲਟਰ ਵੀ ਹੈਗਾ ਇਹਨਾਂ ਦਾ, ਆਪਾਂ ਅੱਗੇ ਉੱਥੇ ਵੀ ਅਸੀਂ ਜਾ ਰਹੇ ਹਾਂ, ਉਹਨੂੰ ਵੀ ਅਸੀਂ ਜਿਹੜਾ ਹੈਗਾ ਫਰੀਜ਼ ਕਰ ਰਹੇ ਹਾਂ। ਇਹ ਦੋਨੋਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ, ਨਾ ਇਹ ਵੇਚ ਸਕਦੇ ਨੇ, ਨਾ ਇਹਨੂੰ ਅੱਗੇ ਕਿਤੇ ਜਿਹੜਾ ਹੈਗਾ ਸੇਲ ਆਊਟ ਕਰ ਸਕਦੇ ਨੇ, ਨਾ ਟਰਾਂਸਫਰ ਕਰ ਸਕਦੇ ਨੇ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਰਕਾਰ ਵੱਲੋਂ ਅਸੀਂ ਕੇਸ ਬਣਾ ਕੇ ਇਹਦਾ ਭੇਜਿਆ ਸੀਗਾ, ਤਾਂ ਜੋ ਇਹ ਬਾਕੀ ਦੇ ਨਸ਼ਾ ਸਮਗਲਰਾਂ ਨੂੰ ਵੀ ਇਹ ਸੋਝੀ ਆਵੇ ਵੀ ਇਹ ਕੋਈ ਤੁਹਾਡਾ ਕੋਈ ਬਿਜ਼ਨਸ ਨਹੀਂ ਹੈਗਾ, ਇਹ ਕੋਈ ਤੁਹਾਡਾ ਕੋਈ ਧੰਦਾ ਨਹੀਂ ਹੈਗਾ ਜਿਹਦੇ ਨਾਲ ਤੁਸੀਂ ਸੋਚਦੇ ਹੋ ਵੀ ਅਸੀਂ ਕਮਾਈ ਕਰਕੇ ਆਪਦਾ ਜਿਹੜਾ ਹੈਗਾ ਪੈਸੇ ਕਮਾ ਰਹੇ ਹਾਂ ਤੇ ਉਹਦੇ ਨਾਲ ਅਸੀਂ ਸਾਧਨ ਇਕੱਠੇ ਕਰ ਲਾਂਗੇ ਜਾਂ ਆਪਦੀ ਕੋਈ ਪ੍ਰਾਪਰਟੀ ਬਣਾ ਲਾਂਗੇ। ਨਸ਼ੇ ਦੀ ਕਮਾਈ ਦੇ ਵਿੱਚੋਂ ਜਿਹੜੀ ਵੀ ਪ੍ਰਾਪਰਟੀ ਤੁਹਾਡੀ ਬਣੂਗੀ, ਉਹ ਜ਼ਬਤ ਕੀਤੀ ਜਾਊਗੀ, ਉਹ ਫਰੀਜ਼ ਕੀਤੀ ਜਾਊਗੀ ਤੇ ਜਿਹੜਾ ਹੈਗਾ ਸਜ਼ਾ ਤਾਂ ਤੁਹਾਨੂੰ ਅ- ਵੱਖਰੀ ਮਿਲਣੀ ਓ ਹੈ। ਤਾਂ ਇਹਦੇ ਨਾਲ ਮੇਰੀ ਜਿਹੜੀ ਹੈਗੀ ਹੈ, ਜਿੰਨੇ ਵੀ ਇਹ ਰਾਮਪੁਰਾ ਸਬ ਡਿਵੀਜ਼ਨ ਦੇ ਵਿੱਚ ਨਸ਼ੇ ਦੇ ਸੌਦਾਗਰ ਨੇ ਜਾਂ ਵੇਚ ਰਹੇ ਨੇ, ਉਹਨਾਂ ਤੇ ਸਾਡੇ ਵੱਲੋਂ ਲਗਾਤਾਰ ਪਰਚੇ ਦਰਜ ਤਾਂ ਹੋ ਹੀ ਰਹੇ ਨੇ। ਹੁਣ ਅਸੀਂ ਉਹਨਾਂ ਦੇ ਕੇਸ ਤਿਆਰ ਕਰ ਕਰਕੇ ਜਿਹੜੀਆਂ ਹੈਗੀਆਂ ਪ੍ਰਾਪਰਟੀਆਂ ਫਰੀਜ਼ ਕਰਾ ਰਹੇ ਹਾਂ, ਤਾਂ ਜੋ ਕਿਸੇ ਵੀ ਨਵੇਂ ਇਹੋ ਜਿਹਾ ਜਿਹੜਾ ਸੋਚਦਾ ਵੀ ਇਹਦੇ ਵਿੱਚ ਮੈਂ ਨਸ਼ਾ ਤਸਕਰੀ ਕਰਕੇ ਕੋਈ ਪੈਸੇ ਇਕੱਠੇ ਕਰ ਸਕਦਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਮਾਰਜਨ ਪੈਸੇ ਕਮਾਉਣ ਦਾ ਉਹ ਵੱਧ ਹੁੰਦਾ ਹੈ। ਜ਼ਿੰਦਗੀਆਂ ਤਾਂ ਗਾਲਦੀਆਂ ਨੇ ਲੋਕਾਂ ਦੀਆਂ, ਪਰ ਇਹ ਨਾਲ ਨਾਲ ਜਿਹੜੇ ਪੈਸੇ ਇਕੱਠੇ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹ ਵੀ ਅਸੀਂ ਜ਼ਬਤ ਕਰ ਲੈਣੀਆਂ ਨੇ।